ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਭੰਡਾਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭੰਡਾਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭੰਡਾਂ ਦੀ ਸਰਕਾਰ ਮੁਰਦਾਬਾਦ!
ਕੱਲ੍ਹ ਜੋ ਮਲੋਟ ਸ਼ਹਿਰ ਵਿੱਚ ਹੋਇਆ, ਵਾਰਡ ਨੰਬਰ 12 ਦਾ ਇਲੈਕਸ਼ਨ ਸੀਗਾ। ਸਵੇਰ ਸਾਰੇ ਕੈਂਡੀਡੇਟਸ ਸਕਰੂਟਨੀ ਤੇ ਗਏ। ਐਸਡੀਐਮ ਸਾਹਿਬ ਨੇ ਖੁਦ ਕਿਹਾ ਵੀ ਸਾਰਿਆਂ ਦੇ ਕਾਗਜ਼ ਸਹੀ ਹੈ, ਇਕੱਲੇ ਬੀਜੇਪੀ ਦੇ ਕਾਗਜ਼ਾਂ 'ਚ ਜਿਹੜੀ ਹੈਗੀ ਪਰਚੀ ਨਹੀਂ ਲੱਗੀ ਸੀ ਤੇ ਬਾਕੀ ਸਾਰਿਆਂ ਦੇ ਸਹੀ ਸੀਗੇ। ਤੇ ਸ਼ਾਮ ਨੂੰ ਜਦੋਂ 3 ਵਜੇ ਨਾ ਲੱਗੀ, ਦੁਪਹਿਰ ਬਾਅਦ ਨਹੀਂ ਲੱਗੀ ਲਿਸਟ, ਤੇ ਜਦੋਂ ਸਾਰੀ ਪਾਰਟੀਆਂ ਨੇ ਪੁੱਛਿਆ, ਉਦੋਂ ਪਤਾ ਲੱਗਿਆ ਕਿ ਸਿਵਾਏ ਆਮ ਆਦਮੀ ਪਾਰਟੀ ਦੇ ਬਾਕੀ ਸਾਰੇ ਕੈਂਡੀਡੇਟਸ ਦੇ ਕਾਗਜ਼ ਹੈ ਜਿਹੜੇ ਉਹ ਰੱਦ ਕਰ ਦਿੱਤੇ ਗਏ।
ਕੱਲ੍ਹ ਦਾ ਜਿਹੜਾ ਦਿਨ ਸੀ, ਮਲੋਟ ਸ਼ਹਿਰ ਲਈ ਕਾਲੇ ਦਿਨ ਵਜੋਂ ਮਨਾਇਆ ਜਾਵੇਗਾ। ਕੱਲ੍ਹ ਸਾਰੀਆਂ ਸਿਆਸੀ ਪਾਰਟੀਆਂ ਦੇ ਕਾਗਜ਼ ਰੱਦ ਕਰਵਾ ਕੇ ਪੰਜਾਬ ਦੀ ਹੁਕਮਰਾਨ ਪਾਰਟੀ ਨੇ ਸਾਬਤ ਕਰਤਾ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਹਰ ਸਰਕਾਰ, ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਪਿਛਲੇ 3 ਸਾਲਾਂ 'ਚ ਜੋ ਪੰਜਾਬ ਦੇ ਲੋਕਾਂ ਤੇ ਜ਼ਬਰ ਜ਼ੁਲਮ ਤੇ ਤਸ਼ੱਦਦ ਕੀਤਾ ਇਹਨਾਂ ਨੇ, ਇਹਨਾਂ ਨੂੰ ਪਤਾ ਸੀ ਵੀ ਸਾਡਾ ਇੱਥੋਂ ਜਿੱਤਣਾ ਨਾਮੁਮਕਿਨ ਹੈ। ਇਹਨਾਂ ਨੇ ਡੰਡਾ ਤੰਤਰ ਨਾਲ ਲੋਕਤੰਤਰ ਦਾ ਘਾਣ ਕਰਕੇ, ਡੈਮੋਕ੍ਰੇਸੀ ਦਾ ਕਤਲ ਕਰਕੇ ਇਹਨਾਂ ਨੇ ਕੱਲ੍ਹ ਸਾਰੀਆਂ ਪਾਰਟੀਆਂ ਦੇ ਕਾਗਜ਼ ਰੱਦ ਕਰਵਾ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਉਮੀਦਵਾਰ ਨੂੰ ਜਿਤਾਇਆ ਹੈ।
ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਹੈ, ਉਹ ਸਰਕਾਰ ਦੀ ਜਿਹੜੀ ਬੌਖਲਾਹਟ ਹੈ, ਉਹਦੇ ਖਿਲਾਫ ਹੈ। ਜਿਹੜੇ ਕਿ ਕਾਗਜ਼ ਰੱਦ ਕੀਤੇ ਬਾਕੀ ਸਾਰੀਆਂ ਪਾਰਟੀਆਂ ਦੇ, ਸਿਰਫ ਆਪਦੀ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਨੇ। ਇੱਥੋਂ ਪਤਾ ਚੱਲਦਾ ਹੈ ਕਿ ਉਹ ਇਸ ਵਾਰਡ ਚੋਂ ਹਾਰ ਰਹੇ ਸੀ। ਇਹ ਉਹਨਾਂ ਦੀ ਹਾਰ ਦੇ ਕਾਰਨ ਹੋਇਆ ਹੈ। ਇਹ ਬੌਖਲਾਹਟ ਦੀ ਨਿਸ਼ਾਨੀ ਹੈ ਉਹਨਾਂ ਦੀ, ਨਹੀਂ ਤਾਂ ਏਦਾਂ ਕਦੇ ਵੀ ਨਹੀਂ ਹੋਇਆ ਸੀ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਦੂਸਰਾ, ਪ੍ਰਸ਼ਾਸਨਿਕ ਅਧਿਕਾਰੀ ਵੀ ਨਾਲ ਰਲ ਗਏ ਸਰਕਾਰਾਂ ਦੇ।
ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ।
ਕੱਲ੍ਹ ਜੋ ਮਲੋਟ ਸ਼ਹਿਰ ਵਿੱਚ ਹੋਇਆ, ਵਾਰਡ ਨੰਬਰ 12 ਦਾ ਇਲੈਕਸ਼ਨ ਸੀਗਾ। ਸਵੇਰ ਸਾਰੇ ਕੈਂਡੀਡੇਟਸ ਸਕਰੂਟਨੀ ਤੇ ਗਏ। ਐਸਡੀਐਮ ਸਾਹਿਬ ਨੇ ਖੁਦ ਕਿਹਾ ਵੀ ਸਾਰਿਆਂ ਦੇ ਕਾਗਜ਼ ਸਹੀ ਹੈ, ਇਕੱਲੇ ਬੀਜੇਪੀ ਦੇ ਕਾਗਜ਼ਾਂ 'ਚ ਜਿਹੜੀ ਹੈਗੀ ਪਰਚੀ ਨਹੀਂ ਲੱਗੀ ਸੀ ਤੇ ਬਾਕੀ ਸਾਰਿਆਂ ਦੇ ਸਹੀ ਸੀਗੇ। ਤੇ ਸ਼ਾਮ ਨੂੰ ਜਦੋਂ 3 ਵਜੇ ਨਾ ਲੱਗੀ, ਦੁਪਹਿਰ ਬਾਅਦ ਨਹੀਂ ਲੱਗੀ ਲਿਸਟ, ਤੇ ਜਦੋਂ ਸਾਰੀ ਪਾਰਟੀਆਂ ਨੇ ਪੁੱਛਿਆ, ਉਦੋਂ ਪਤਾ ਲੱਗਿਆ ਕਿ ਸਿਵਾਏ ਆਮ ਆਦਮੀ ਪਾਰਟੀ ਦੇ ਬਾਕੀ ਸਾਰੇ ਕੈਂਡੀਡੇਟਸ ਦੇ ਕਾਗਜ਼ ਹੈ ਜਿਹੜੇ ਉਹ ਰੱਦ ਕਰ ਦਿੱਤੇ ਗਏ। ਦੇਖੋ, ਕਿੰਨੀ ਹੈਰਾਨੀ ਦੀ ਗੱਲ ਹੈ ਵੀ ਐਸਡੀਐਮ ਸਾਹਿਬ ਨੇ ਆਪ ਹੀ ਪਰਚੀ ਕੱਟੀ 100 ਰੁਪਏ ਦੀ ਸਾਰੇ ਕੈਂਡੀਡੇਟ ਸੀ ਤੇ ਆਪ ਹੀ ਜਿਹੜਾ ਹੈਗਾ ਉਹਨੂੰ ਗਰਾਊਂਡ ਬਣਾ ਲਿਆ ਵੀ ਇਹ ਪਰਚੀ ਘੱਟ ਪੈਸਿਆਂ ਦੀ ਕੱਟੀ ਹੈ ਤੇ ਇਸ ਕਰਕੇ ਸਾਰਿਆਂ ਦੇ ਰੱਦ ਕੀਤੇ ਜਾਂਦੇ ਹੈ। ਇਹ ਜਿਹੜਾ ਫਰਜ਼ ਸੀ, ਇਹ ਤਾਂ ਪ੍ਰਸ਼ਾਸਨ ਦਾ ਸੀ ਨਾ ਦੱਸਣਾ ਕੈਂਡੀਡੇਟਸ ਨੂੰ ਕਿੰਨੇ ਦੀ ਪਰਚੀ ਕੱਟਣੀ ਹੈ। ਭਾਵੇਂ 200 ਦੀ ਹੁੰਦੀ, ਭਾਵੇਂ 1000 ਦੀ ਹੁੰਦੀ, ਭਾਵੇਂ 2000 ਦੀ ਹੁੰਦੀ, 5000 ਦੀ ਹੁੰਦੀ, ਜਿਹੜਾ ਕੈਂਡੀਡੇਟ ਖੜਾ ਹੀ ਹੋ ਗਿਆ, ਉਹਨੇ ਆਪੇ ਪੈਸੇ ਭਰਨੇ ਸੀਗੇ। ਪਰ ਜਦੋਂ ਪ੍ਰਸ਼ਾਸਨ ਨੇ ਧੋਖੇ ਨਾਲ ਕੈਂਡੀਡੇਟਸ ਤੋਂ 100 ਰੁਪਏ ਦੀ ਪਰਚੀ ਭਰਾਈ ਤੇ ਫਿਰ ਉਹਨਾਂ ਦੇ ਕਾਗਜ਼ ਰੱਦ ਕਰ ਰਹੇ। ਇਹ ਜਿਹੜਾ ਪ੍ਰਸ਼ਾਸਨ ਹੈ, ਇਹ ਜਿਹੜਾ ਸਰਕਾਰ ਦੀਆਂ ਉਂਗਲਾਂ ਤੇ ਖੇਡਿਆ, ਉਹਨਾਂ ਦੀ ਕਠਪੁਤਲੀ ਬਣ ਕੇ, ਉਹਨਾਂ ਦੇ ਹੱਥ ਠੋਕੇ ਬਣ ਕੇ ਪ੍ਰਸ਼ਾਸਨ ਨੇ ਕੰਮ ਕੀਤਾ ਹੈ। ਐਸਡੀਐਮ ਸਾਹਿਬ ਨੇ ਬਹੁਤ ਵੱਡਾ ਧੱਕਾ ਕੀਤਾ ਹੈ। ਅੱਜ ਉਹਨਾਂ ਨੇ ਜਮਹੂਰੀਅਤ ਦਾ ਕਤਲ ਕੀਤਾ ਹੈ, ਲੋਕਤੰਤਰ ਦਾ ਘਾਣ ਕੀਤਾ ਹੈ, ਲੋਕਾਂ ਤੋਂ ਉਹਨਾਂ ਦਾ ਵੋਟ ਪਾਉਣ ਦਾ ਹੱਕ ਖੋਹਿਆ ਹੈ ਤੇ ਜਿਹੜਾ ਕੈਂਡੀਡੇਟਾਂ ਦਾ ਹੱਕ ਹੈ ਉਹਨੂੰ ਵੇਚਿਆ ਹੈ। ਅੱਜ ਇਹ ਸਰਕਾਰ ਨੇ ਜਿਹੜੀ ਕਹਿੰਦੀ ਸੀ ਅਸੀਂ ਆਮ ਲੋਕਾਂ ਦੀ ਸਰਕਾਰ ਹੈ, ਉਹਨੇ ਆਮ ਲੋਕਾਂ ਨਾਲ ਧੱਕਾ ਕੀਤਾ ਹੈ। ਇੱਕ ਪਾਸੇ ਤਾਂ ਇਹ ਕਹਿੰਦੇ ਸੀਗੇ ਵੀ ਅਸੀਂ ਲੋਕਾਂ ਦੇ ਹੱਕ ਜਿਹੜੇ ਹੈਗੇ ਉਹਨਾਂ ਨੂੰ ਦਵਾਵਾਂਗੇ, ਭਗਤ ਸਿੰਘ ਦੀ ਸੋਚ ਦੀ ਗੱਲ ਕਰਦੇ ਸੀ, ਤੇ ਅੱਜ ਉਹੀ ਸਰਕਾਰ ਲੋਕਾਂ ਦੇ ਹੱਕ ਖੋਹ ਰਹੀ ਹੈ, ਭਗਤ ਸਿੰਘ ਦੀ ਸੋਚ ਨੂੰ ਖਤਮ ਕਰ ਰਹੀ ਹੈ। ਇੱਕ ਸਾਲ ਦੀ ਟਰਮ ਪਿੱਛੇ, ਕੱਲਾ ਇੱਕ ਸਾਲ ਦੀ ਟਰਮ ਰਹਿ ਗਈ ਸੀ। ਚਲੋ ਪਰਮਾਤਮਾ ਨੇ ਪ੍ਰਧਾਨ ਰਾਮ ਸਿੰਘ ਜੀ ਆਪਣੇ ਚੋਂ ਖੋਹ ਲਏ, ਪਰ ਇਹ ਜਿਹੜੀ ਸਾਲ ਦੀ ਟਰਮ ਪਿੱਛੇ ਦੇਖੋ ਸਰਕਾਰ ਨੇ ਕਿੱਡਾ ਵੱਡਾ ਧੱਕਾ ਕੀਤਾ। ਅੱਜ ਇਲੈਕਸ਼ਨ ਵੇਚਿਆ ਗਿਆ ਹੈ, ਸਰਕਾਰ ਨੇ ਵੇਚਿਆ ਹੈ, ਪ੍ਰਸ਼ਾਸਨ ਨੇ ਉਹਦੀ ਮਦਦ ਕੀਤੀ ਹੈ। ਬਹੁਤ ਵੱਡਾ ਧੱਕਾ ਹੋਇਆ ਹੈ ਤੇ ਸਾਰਾ ਸ਼ਹਿਰ, ਸਾਰੀਆਂ ਪਾਰਟੀਆਂ ਅੱਜ ਇਕਮੁੱਠ ਹੈ, ਇਕੱਠੀਆਂ ਹੋ ਕੇ ਇੱਥੇ ਰੋਡ ਵੀ ਜਾਮ ਕੀਤਾ ਹੈ, ਧਰਨਾ ਪ੍ਰੋਟੈਸਟ ਹੋ ਰਿਹਾ ਹੈ ਤੇ ਅੱਗੇ ਜਿਹੜਾ ਹੈਗਾ ਸਾਰੇ ਇਕੱਠੇ ਹੋ ਕੇ ਅਸੀਂ ਇਸ ਲੜਾਈ ਨੂੰ ਅੱਗੇ ਵੀ ਲੈ ਕੇ ਜਾਵਾਂਗੇ।
ਚੋਣ ਅਧਿਕਾਰੀ ਨਾਲ, ਕਮਿਸ਼ਨ ਨਾਲ ਗੱਲ ਹੋਈ ਇਸ ਸੰਬੰਧ ਦੇ ਵਿੱਚ? ਕਿਉਂਕਿ ਮੁੱਖ ਚੋਣ ਅਧਿਕਾਰੀ ਜਿਹੜਾ ਇਸ ਸਾਰੇ ਸਿਸਟਮ ਨੂੰ ਦੇਖਦਾ ਹੈ।
ਮੇਰੀ ਆਬਜ਼ਰਵਰ ਸਾਹਿਬ ਨਾਲ ਵੀ ਕੱਲ੍ਹ ਗੱਲ ਹੋਈ ਸੀ, ਜਦੋਂ ਇਹ ਸਾਰਾ ਧੱਕਾ ਹੋਇਆ, ਘਟਨਾਕ੍ਰਮ ਹੋਇਆ। ਉਹਨਾਂ ਨੇ ਸਾਨੂੰ ਕਿਹਾ ਅਸੀਂ ਮੌਕਾ ਜਾ ਕੇ ਦੇਖਦੇ ਹਾਂ, ਪਰ ਉਹਨਾਂ ਨੇ ਵੀ ਇਕੱਲਾ ਗੋਂਗਲੂਆਂ ਤੋਂ ਮਿੱਟੀ ਝਾੜੀ। ਕੋਈ ਮਤਲਬ ਉਹਨਾਂ ਨੇ ਐਸਡੀਐਮ ਸਾਹਿਬ ਨੂੰ ਕਿਹਾ ਨਹੀਂ ਵੀ ਤੁਸੀਂ ਗਲਤ ਹੋ। ਫੀਸ ਤਾਂ ਜਿੰਨੀ ਚਾਹੀਦੀ ਸੀ ਉਹ ਭਰਵਾ ਲੈਂਦੇ। ਅਸੀਂ ਸਾਰੇ ਸਹਿਮਤ ਸੀਗੇ, ਅਸੀਂ ਫੀਸ ਭਰਨ ਨੂੰ ਪਹਿਲਾਂ ਵੀ ਤਿਆਰ ਸੀ, ਹੁਣ ਵੀ ਤਿਆਰ ਹਾਂ। ਤੇ ਸਾਡੇ ਫੀਸ ਭਰਾ ਕੇ ਇਹਨਾਂ ਨੂੰ ਇਲੈਕਸ਼ਨ ਲੜਾਉਣਾ ਚਾਹੀਦਾ ਸੀ। ਧੋਖੇ ਨਾਲ ਇਹਨਾਂ ਨੇ ਧੋਖਾ ਕੀਤਾ ਕੈਂਡੀਡੇਟਸ ਨਾਲ। ਤੁਸੀਂ ਜੇ ਉਹ ਪਰਚੀ ਦੇਖੋ, ਉਸ ਪਰਚੀ ਤੇ ਲਿਖਿਆ ਹੈ ਵੀ 100 ਰੁਪਏ ਦੀ ਰਸੀਦ ਕੱਟੀ ਗਈ ਐਮਸੀ ਇਲੈਕਸ਼ਨ ਵਾਸਤੇ, ਵੀ ਜੇ ਪੈਸੇ ਵੱਧ ਭਰਨੇ ਸੀ ਤਾਂ ਤੁਸੀਂ ਵੱਧ ਕਹਿਣਾ ਸੀਗਾ ਤੇ ਸਾਰੇ ਭਰਦੇ। ਸੋ ਧੋਖੇ ਨਾਲ ਜਿਹੜਾ ਹੈਗਾ ਇਹ ਸਾਰੀ ਕਾਰਵਾਈ ਹੋਈ, ਬਹੁਤ ਮੰਦਭਾਗੀ ਗੱਲ ਹੈ। ਅਸੀਂ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ। ਇਸ ਜਿਹੜੇ ਜੋ ਧੱਕਾ ਹੋਇਆ ਕੈਂਡੀਡੇਟਸ ਨਾਲ, ਅਸੀਂ ਆਪਦੇ ਕੈਂਡੀਡੇਟਸ ਦੀ ਪਿੱਠ ਤੇ ਖੜੇ ਹਾਂ, ਪ੍ਰਧਾਨ ਰਾਮ ਸਿੰਘ ਜੀ ਦੇ ਪਰਿਵਾਰ ਨਾਲ ਖੜੇ ਹਾਂ। ਅਸੀਂ ਜਿਹੜਾ ਹਾਈ ਕੋਰਟ ਵੀ ਜਾਵਾਂਗੇ, ਜਿਹੜਾ ਪ੍ਰਸ਼ਾਸਨ ਨੇ ਧੱਕਾ ਕੀਤਾ ਹੈ, ਉਹਨਾਂ ਨੂੰ ਅਸੀਂ ਹਾਈ ਕੋਰਟ ਦੀਆਂ ਪੌੜੀਆਂ ਜ਼ਰੂਰ ਚੜ੍ਹਾਵਾਂਗੇ।
ਤੋ ਕੱਲ੍ਹ ਦਾ ਜਿਹੜਾ ਦਿਨ ਸੀ ਮਲੋਟ ਸ਼ਹਿਰ ਲਈ ਕਾਲੇ ਦਿਨ ਵਜੋਂ ਮਨਾਇਆ ਜਾਵੇਗਾ।
ਕੱਲ ਸਾਰੀਆਂ ਸਿਆਸੀ ਪਾਰਟੀਆਂ ਦੇ ਕਾਗਜ਼ ਰੱਦ ਕਰਵਾ ਕੇ ਪੰਜਾਬ ਦੀ ਹੁਕਮਰਾਨ ਪਾਰਟੀ ਨੇ ਸਾਬਤ ਕਰਤਾ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਹਰ ਸਰਕਾਰ, ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਪਿਛਲੇ 3 ਸਾਲਾਂ 'ਚ ਜੋ ਪੰਜਾਬ ਦੇ ਲੋਕਾਂ ਤੇ ਜ਼ਬਰ ਜ਼ੁਲਮ ਤੇ ਤਸ਼ੱਦਦ ਕੀਤਾ ਇਹਨਾਂ ਨੇ, ਇਹਨਾਂ ਨੂੰ ਪਤਾ ਸੀ ਵੀ ਸਾਡਾ ਇੱਥੋਂ ਜਿੱਤਣਾ ਨਾਮੁਮਕਿਨ ਹੈ। ਇਹਨਾਂ ਨੇ ਡੰਡਾ ਤੰਤਰ ਨਾਲ ਲੋਕਤੰਤਰ ਦਾ ਘਾਣ ਕਰਕੇ, ਡੈਮੋਕ੍ਰੇਸੀ ਦਾ ਕਤਲ ਕਰਕੇ ਇਹਨਾਂ ਨੇ ਕੱਲ ਸਾਰੀਆਂ ਪਾਰਟੀਆਂ ਦੇ ਕਾਗਜ਼ ਰੱਦ ਕਰਵਾ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਉਮੀਦਵਾਰ ਨੂੰ ਜਿਤਾਇਆ ਹੈ। ਔਰ ਅਸੀਂ ਇਹ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੀ ਨਿਖੇਧੀ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ, ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਕਿ ਜਿਹੜੇ ਕਾਗਜ਼ ਰੱਦ ਕੀਤੇ ਨੇ, ਉਹਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਵੇ ਔਰ ਜਿਹੜੇ ਲੋਕਤੰਤਰ ਢੰਗ ਨਾਲ ਇਹਦਾ ਇਲੈਕਸ਼ਨ ਕਰਵਾਇਆ ਜਾਵੇ। ਔਰ ਮੈਂ ਅਫਸਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ, ਕਿਉਂਕਿ ਮੌਸਮ, ਪੈਸਾ, ਵਕਤ ਤੇ ਸਰਕਾਰਾਂ ਇਹ ਆਉਣੀਆਂ ਜਾਣੀਆਂ, ਨਾ ਪਹਿਲੀਆਂ ਸਰਕਾਰਾਂ ਰਹੀਆਂ, ਨਾ ਇਹ ਸਰਕਾਰ ਰਹਿ ਜਾਣੀਆਂ। ਇਹ ਨਾ ਹੋਵੇ ਜਿਹੜੇ ਇਹਨਾਂ ਦੇ ਮੰਤਰੀ ਅੱਜ ਪੰਜਾਬ ਦੇ ਲੋਕਾਂ ਤੇ ਜ਼ਬਰ ਜ਼ੁਲਮ ਤਸ਼ੱਦਦ ਕਰ ਰਹੇ ਨੇ, ਉਹਨਾਂ ਦੇ ਜਵਾਬ ਦੇਣ ਦੇ ਨਾਲ ਨਾਲ ਕੱਲ ਅਫਸਰ ਸਾਹਿਬਾਨਾਂ ਨੂੰ ਵੀ ਕਟਹਿਰੇ 'ਚ ਖੜਨਾ ਪਵੇ। ਇਸ ਕਰਕੇ ਮੈਂ ਅੱਜ ਮਲੋਟ ਸ਼ਹਿਰ 'ਚ ਬਹੁਤ ਵੱਡਾ ਰੋਸ਼ ਪਾਇਆ ਜਾ ਰਿਹਾ ਹੈ, ਮਲੋਟ ਸ਼ਹਿਰ ਦੇ ਆਵਾਮ ਦੇ ਵਿੱਚ ਬਹੁਤ ਵੱਡਾ ਰੋਸ਼ ਪਾਇਆ ਜਾ ਰਿਹਾ ਹੈ ਔਰ ਸਾਨੂੰ ਕਾਲਾਂ ਆ ਰਹੀਆਂ ਨੇ ਵੀ ਤੁਸੀਂ ਇੱਕ ਕਾਲ ਦਿਓ, ਅਸੀਂ ਮਲੋਟ ਸ਼ਹਿਰ ਨੂੰ ਬੰਦ ਵੀ ਕਰ ਸਕਦੇ ਹਾਂ। ਪਰ ਅਸੀਂ ਇਹ ਸਾਰੀਆਂ ਪਾਰਟੀਆਂ ਨੇ ਫੈਸਲਾ ਕੀਤਾ ਕਿ ਮਲੋਟ ਸ਼ਹਿਰ ਨੂੰ ਬੰਦ ਨਹੀਂ ਕਰਨਾ। ਅਸੀਂ ਆਪਦਾ ਪ੍ਰੋਟੈਸਟ ਕਰਦੇ ਹਾਂ। ਜਾਂ ਸਾਡੇ ਪ੍ਰੋਟੈਸਟ ਦੀ ਆਵਾਜ਼ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਨਾਂ ਤੱਕ ਨਾ ਪਹੁੰਚੀ, ਪੰਜਾਬ ਦੀ ਹੁਕਮਰਾਨ ਸਰਕਾਰ ਤੱਕ ਨਾ ਪਹੁੰਚੀ, ਮੈਡਮ ਬਲਜੀਤ ਕੌਰ ਦੇ ਕੰਨਾਂ ਤੱਕ ਨਾ ਪਹੁੰਚੀ, ਅਸੀਂ ਸਾਰੀਆਂ ਪਾਰਟੀਆਂ ਆਪਦੇ ਤੇਵਰਾਂ ਨੂੰ ਹੋਰ ਤਿੱਖੇ ਕਰਕੇ ਪੰਜਾਬ ਦੀ ਇੱਟ ਨਾਲ ਇੱਟ ਖੜਕਾ ਦਿਆਂਗੇ।
ਚੋਣ ਕਮਿਸ਼ਨ ਕੋਲੇ ਇਹਦੀ ਪਹੁੰਚ ਕੀਤੀ ਹੈ ਜੀ? ਇਹਦਾ ਰੋਸ ਦਰਜ ਕਰਾਇਆ ਤੁਸੀਂ?
ਬਿਲਕੁਲ, ਚੋਣ ਕਮਿਸ਼ਨਰ ਇੱਥੇ ਆਇਆ ਸੀ। ਚੋਣ ਕਮਿਸ਼ਨਰ ਨੇ ਸਾਡੇ ਐਸਡੀਐਮ ਸਾਹਿਬ ਨੂੰ ਬਹੁਤ ਵੱਡੀ ਝਾੜ ਪਾਈ ਵੀ ਤੁਹਾਡਾ ਇਹ ਫਰਜ਼ ਬਣਦਾ ਸੀ ਵੀ ਕਿੰਨੇ ਦੀ ਰਸੀਦ ਕੱਟਣੀ ਹੈ। ਜੇ ਅਗਰ ਕਿਸੇ ਕੈਂਡੀਡੇਟ ਨੂੰ ਨਹੀਂ ਪਤਾ, ਤੁਸੀਂ ਗਜ਼ਟਿਡ ਅਫੀਸਰ ਹੋ, ਤੁਹਾਡਾ ਫਰਜ਼ ਬਣਦਾ ਸੀ ਵੀ ਕਿੰਨੇ ਦੀ ਰਸੀਦ ਬਣੀ ਹੈ। You are liable, ਤੁਹਾਡੀ ਲਾਇਬਿਲਟੀ ਹੈ। ਪਰ ਐਸਡੀਐਮ ਸਾਹਿਬ ਨੇ, ਜਿਹੜਾ ਪ੍ਰਸ਼ਾਸਨ ਹੈ, ਉਹਨੇ ਸਰਕਾਰ ਦੇ ਅੱਗੇ ਘੁੱਟਨੇ ਟੇਕ ਕੇ ਇਹ ਜਿਹੜਾ ਲੋਕਤੰਤਰ ਤੇ ਡੈਮੋਕ੍ਰੇਸੀ ਦਾ ਘਾਣ ਕੀਤਾ ਹੈ।
ਹੁਣ ਜਸਦੇਵ ਸਿੰਘ ਸੰਧੂ ਜਿਹੜੇ ਆਮ ਆਦਮੀ ਪਾਰਟੀ ਦੇ ਆ, ਉਹਨਾਂ ਨੂੰ ਕੋਈ ਸਰਟੀਫਿਕੇਟ ਜਾਰੀ ਕਰ ਦਿੱਤਾ ਕਿ ਹਜੇ ਨਹੀਂ ਕੀਤਾ ਗਿਆ?
ਨਹੀਂ, ਜੇ ਸਰਕਾਰ ਹੈ, ਸਰਕਾਰ ਡੰਡਾ ਤੰਤਰ ਦਾ ਉਪਯੋਗ ਕਰ ਰਹੀ ਹੈ, ਅਸੀਂ ਆਪਦਾ ਪ੍ਰੋਟੈਸਟ ਕਰ ਰਹੇ ਹਾਂ। ਜੇ ਮੰਨ ਲਓ ਉਹਨਾਂ ਨੇ ਕੋਈ ਇਹੋ ਜਿਹਾ ਕੰਮ ਕੀਤਾ, ਜੇ ਉਹਨਾਂ ਨੇ ਸਰਟੀਫਿਕੇਟ ਜਾਰੀ ਵੀ ਕਰ ਦਿੱਤਾ, ਤਾਂ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ, ਜਸਦੇਵ ਸਿੰਘ ਸੰਧੂ ਇੱਕ ਆਮ ਆਦਮੀ ਪਾਰਟੀ ਦੇ ਐਮਸੀ ਤਾਂ ਬਣ ਸਕਦੇ ਨੇ, ਪਰ ਆਹ ਜਿਹੜਾ ਆਵਾਮ ਬੈਠਾ ਹੈ, ਇਹਨਾਂ ਦੇ ਦਿਲਾਂ ਵਿੱਚ ਕਦੀ ਵੀ ਜਗ੍ਹਾ ਨਹੀਂ ਬਣਾ ਸਕਣਗੇ ਉਹ।
ਠੀਕ ਹੈ।
ਦੇਖੋ, ਅੱਜ ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਹੈ, ਉਹ ਸਰਕਾਰ ਦੀ ਜਿਹੜੀ ਬੁਖਲਾਹਟ ਹੈ, ਉਹਦੇ ਖਿਲਾਫ ਹੈ। ਜਿਹੜੇ ਕਿ ਕਾਗਜ਼ ਰੱਦ ਕੀਤੇ ਬਾਕੀ ਸਾਰੀਆਂ ਪਾਰਟੀਆਂ ਦੇ, ਸਿਰਫ ਆਪਦੀ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਨੇ। ਇੱਥੋਂ ਪਤਾ ਚੱਲਦਾ ਹੈ ਕਿ ਉਹ ਇਸ ਵਾਰਡ ਚੋਂ ਹਾਰ ਰਹੇ ਸੀ। ਇਹ ਉਹਨਾਂ ਦੀ ਹਾਰ ਦੇ ਕਾਰਨ ਹੋਇਆ ਹੈ। ਇਹ ਬੁਖਲਾਹਟ ਦੀ ਨਿਸ਼ਾਨੀ ਹੈ ਉਹਨਾਂ ਦੀ, ਨਹੀਂ ਤਾਂ ਐਦਾਂ ਕਦੇ ਵੀ ਨਹੀਂ ਹੋਇਆ ਸੀ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਦੂਸਰਾ, ਪ੍ਰਸ਼ਾਸਨਿਕ ਅਧਿਕਾਰੀ ਵੀ ਨਾਲ ਰਲ ਗਏ ਸਰਕਾਰਾਂ ਦੇ, ਉਹਨਾਂ ਨੂੰ ਨਹੀਂ ਪਤਾ ਕਿ ਸਰਕਾਰਾਂ ਬਦਲਦੀਆਂ ਰਹਿੰਦੀਆਂ ਹੈਗੀਆਂ। ਅਗਰ ਪਰਚੀ ਕੱਟਣੀ ਸੀ, ਇਹ ਦੱਸਣਾ ਕਿਹਨੇ ਸੀਗਾ? ਮੁਲਾਜ਼ਮਾਂ ਨੇ। ਮੁਲਾਜ਼ਮ ਨੇ ਜਿੱਥੇ 100 ਦੀ ਕੱਟਣੀ ਹੈ ਜਾਂ 200 ਦੀ, ਉਹਨੇ ਦੱਸੋ ਤੁਸੀਂ। ਅਸੀਂ ਜਿਵੇਂ ਪ੍ਰੋਟੋਕੋਲ ਹੋਊਗਾ, ਰੂਲ, ਅਸੀਂ ਉਵੇਂ ਕਰਾਂਗੇ। ਤਾਂ ਤੁਸੀਂ ਪਹਿਲਾਂ ਤਾਂ ਤੁਸੀਂ 3 ਵਜੇ ਤੱਕ ਸਾਡੇ ਬੰਦਿਆਂ ਨੂੰ ਬਿਠਾਈ ਰੱਖਿਆ ਤੇ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਕਿ ਕਾਗਜ਼ ਰੱਦ ਹੋ ਗਏ।
ਬਿਲਕੁਲ ਹੀ ਬੇਤੁਕੇ ਤੇ ਬੇਬੁਨਿਆਦ ਰੀਜ਼ਨ ਦੱਸੇ ਉਹਨਾਂ ਨੇ।
ਕੋਈ ਰੱਖਿਆ ਗਿਆ।
ਇਹ ਸਰਕਾਰ ਦੀ ਬੁਖਲਾਹਟ ਦਾ ਨਤੀਜਾ ਹੈ। ਔਰ ਦੇਖੋ, ਇੱਕ ਛੋਟੀ ਜਿਹੀ ਚੋਣ ਹੈ, ਇੱਕ ਐਮਸੀ ਦੀ ਚੋਣ, ਤੇ ਇੱਥੋਂ ਪਤਾ ਚੱਲਦਾ ਹੈ। ਤੇ ਹੁਣ ਤੁਸੀਂ ਦੇਖ ਲਓ ਵੀ ਇਸ ਚੋਣ 'ਚ ਇੰਨਾ ਘਬਰਾ ਗਏ ਤੇ ਅੱਗੇ ਆਉਣ ਵਾਲੀ 2027 ਦੇ ਵਿੱਚ ਇਹਨਾਂ ਦਾ ਕੀ ਹਾਲ ਹੋਣ ਵਾਲਾ ਹੈ। ਇਹ ਪੰਜਾਬ ਦੇ ਕਈ ਥਾਵਾਂ ਦੇ ਉੱਤੇ ਇਹਨਾਂ ਨੇ ਇਹ ਕੀਤਾ ਹੈ। ਹਾਰ ਤਾਂ ਇਹ ਸਾਰੇ ਕਿਤੇ ਰਹੇ ਆ, ਪਰ ਜਿੱਥੇ ਜਿੱਥੇ ਇਹਨਾਂ ਨੂੰ ਪੱਕਾ ਹੀ ਹੈ ਵੀ ਸ਼ੋਰ ਹੀ ਹੈ ਵੀ ਸਾਡੀ ਹਾਰ ਹੈ, ਇੱਥੇ ਗਰੰਟੀ ਹੈ, ਉੱਥੇ ਤਾਂ ਇਹਨਾਂ ਨੇ ਕਾਗਜ਼ ਹੀ ਰੱਦ ਕਰਤੇ। ਐਦਾਂ ਹੀ ਇਹਨਾਂ ਨੇ ਪੰਚਾਇਤੀ ਚੋਣਾਂ ਦੇ ਵਿੱਚ ਕੀਤਾ ਤੇ ਹੁਣ ਐਮਸੀ ਚੋਣਾਂ 'ਚ ਕਰ ਰਹੇ।
ਸਰਕਾਰ ਹੈ।
ਇਹ ਰੰਗਲਾ ਇਹ ਨਹੀਂ, ਇਹਨਾਂ ਨੇ ਬਦਲਾਵ ਲਿਆਉਣਾ ਸੀ, ਇਹੋ ਜਿਹਾ ਬਦਲਾਵ ਲੈ ਕੇ ਆਉਣਾ ਸੀ। ਤੁਸੀਂ ਵਾਅਦੇ ਪੂਰੇ ਨਹੀਂ ਕਰ ਸਕੇ ਤੇ ਹੁਣ ਤੁਸੀਂ ਚੋਣ ਲੜੋ, ਲੜਾਈ ਲੜੋ, ਲੋਕਾਂ ਨੇ ਜਿਹਨੂੰ ਵੋਟ ਪਾਉਣੀ ਪਾ ਦੇਣਗੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਤੁਸੀਂ ਕਿਉਂ ਘਬਰਾਏ ਫਿਰਦੇ ਹੋ? ਅਗਰ ਤੁਹਾਡੀ ਸਰਕਾਰ ਆ, ਤੁਸੀਂ ਕੰਮ ਕੀਤੇ, ਫਿਰ ਘਬਰਾਉਣੇ ਕਿਉਂ ਹੋ?
ਲੋਕ ਸਭਾ।